ਥੋੜੇ ਦਿਨ ਪਹਿਲਾਂ ਤੱਕ ਉਹਦੇ ਅਹ ਉਹਦੇ ਤੇ ਐਫ ਆਈ ਆਰ ਹੋ ਰਹੀ ਸੀ ਕਿ ਉਹਨੇ ਜਿਹੜਾ ਗੰਦਾ ਗਾਣਾ ਹੁਣੇ ਕੱਢਿਆ, ਉਹਦੇ ਤੇ ਐਫ ਆਈ ਆਰ ਹੋ ਰਹੀ ਸੀ। ਦੂਸਰਾ, ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਲੈ ਕੇ ਚੱਲ ਰਹੀ ਹੈ ਤੇ ਫਿਰ ਵੀ ਉਸ ਬੰਦੇ ਨੂੰ ਤੁਸੀਂ ਪਰਫਾਰਮ ਕਰਾ ਰਹੇ ਹੋ। ਔਰ ਉਸ ਤੋਂ ਵੀ ਵੱਡੀ ਗੱਲ, ਜਿਹੜੇ ਬੰਦੇ ਨੇ ਸ਼ਰੇਆਮ ਇੰਟਰਵਿਊ ਦੇ ਵਿੱਚ ਕਿਹਾ ਕਿ ਮੈਂ इन इनकी नस्लों के DNA में ਨਸ਼ਾ ਘੁਸਾ ਦੂੰਗਾ, ਉਸ ਬੰਦੇ ਨੂੰ ਤੁਸੀਂ ਪਰਫਾਰਮ ਕਰਾ ਰਹੇ ਹੋ, ਕੀ ਮਜਬੂਰੀ ਹੈ? ਮੈਂ ਮੰਨਦਾ ਹਾਂ ਕਿ ਦਿੱਲੀ, ਬੰਬੇ, ਬੈਂਗਲੌਰ ਉਹ ਪੰਜਾਬ ਨੂੰ ਨਹੀਂ ਸਮਝਦਾ, ਉਹ ਪੰਜਾਬ ਦੀ ਸਾਈਕੀ ਨੂੰ ਨਹੀਂ ਸਮਝ ਸਕਦਾ, ਪੰਜਾਬ ਦੇ ਜਜ਼ਬਾਤਾਂ ਨੂੰ ਨਹੀਂ ਸਮਝ ਸਕਦਾ, ਪੰਜਾਬ ਦੇ ਦੁੱਖ ਸੁੱਖ ਨੂੰ ਨਹੀਂ ਸਮਝ ਸਕਦਾ। ਪਰ ਅਸੀਂ ਜਾਂ ਜਿੰਨੇ ਵੀ ਸਾਰੇ ਲੋਕ ਹਾਂ, ਅਸੀਂ ਨੇ- ਨੇਤਾ ਲੋਕ ਹਾਂ, ਅਸੀਂ ਤੇ ਇਸ ਗੱਲ ਨੂੰ ਸਮਝਦੇ ਹਾਂ। ਸੋ ਮੈਂ ਬੇਨਤੀ ਕਰਾਂਗਾ ਡੀਜੀਪੀ ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ ਔਰ ਮੈਮ ਗਿੱਲ ਮੈਮ, ਜਿਹੜੇ ਜਿਹੜੇ ਥੋੜੇ ਦਿਨ ਪਹਿਲਾਂ ਹੀ ਉਹਨਾਂ ਬਾਰੇ ਗੱਲ ਹੋ ਰਹੀ ਸੀਗੀ ਕਿ ਇਹਨਾਂ ਬੰਦਿਆਂ ਨੂੰ ਰੋਕਿਆ ਜਾਏ।